ਹੈ।
ਉਹ ਮੇਰੇ ਕੋਲ
ਇਹੀ ਕਮਰੇ 'ਚ ਜਾ ਕੇ ਫੋਸ ਕਰਕੇ ਆਵਾਂਗੇ।
ਸੁਬਹ ਕੈਸੇ ਹੋ ਰਹੀ ਹੈ?
ਵੀਡੀਓ ਤਾਂ ਦੀ ਬਣਾ ਦੀ ਲੜਦੇ ਸੀ।
ਆਹ ਕੀ ਆ?
ਤੰਦ ਨੂੰ ਲੜਦੇ ਆ
ਹੈਲੋ ਜੀ, ਕਿੱਦਾਂ ਤੁਸੀਂ? ਵਧੀਆ ਵਧੀਆ ਬ੍ਰਦਰ। ਅਸੀਂ ਜੀ ਪ੍ਰਸ਼ਾਦ ਵੰਡਣ ਜਾ ਰਹੇ ਹਾਂ, ਵੰਡ ਚੁੱਕੇ ਆ, ਘਰ ਚੱਲ ਜੋ, ਗਰਮੀ ਬਹੁਤ ਆ।
ਨਹੀਂ ਆਂਦਾ।
ਹੁਣ ਤਾਂ ਚੱਲ ਰਹੇ ਆ ਵੀਰੇ, ਖਤਮ ਕਰਤਾ ਫਾਈਨਲੀ।
ਹਰੀ ਸਲਾਈ ਆਂਦੀ ਤਾਂ।
ਵੀਹ ਬਾਈ ਘਰ ਸੀਗੇ ਨੀਅਰ ਨੀਅਰ ਸਕੀਆਂ ਦੇ, ਨੇੜੇ ਨੇੜੇ ਪਿਆਰ ਵਾਲਿਆਂ ਦੇ। ਤੇ ਆ ਕਿਹੜੀ ਭਾਸ਼ਾ ਚ ਲਿਖ ਰਹੇ ਹੋ sister? I can't, sister or brother, I just can't understand you.
ਓਏ ਸਿੰਦਰਾ, ਫੁੱਲ ਤੋੜ ਕੇ ਲੈ ਵੇ ਸਿਰ ਦੀਆਂ ਸਾਈਆਂ, ਤੈਨੂੰ ਮੈਂ ਫੁੱਲ ਦਿੰਨੀ।
See them.
ਨਹੀਂ ਆਏ ਆਏ ਕੋਟੀ
ਗੱਲ ਸੁਣ,
ਸਾਰਾ ਸਾਜੇ ਸਾਰਾ ਸਾਜੇ ਨੂੰ ਆਏ ਕਰੂਗਾ।
ਗੱਲ ਸੁਣ, ਲੈ ਵੇ ਸਿਰ ਦੀਆਂ ਸਾਈਆਂ, ਤੈਨੂੰ ਫੁੱਲ ਦਿੰਨੀ।
ਹਾਏ ਹਾਏ,
ਪਰਵਾਹ ਕਰ ਕੋਈ ਨਹੀਂ ਚੱਲਦਾ,
ਸਾਰੇ ਨੇ ਲਾਈਵ ਦੇਖੀ ਜਾਂਦੇ ਆ ਤੁਹਾਨੂੰ, ਤੁਹਾਡੀਆਂ ਹਰਕਤਾਂ ਨੂੰ।
ਕੋਈ ਨਹੀਂ ਚੱਲਦਾ।
ਘਰੇ ਆ ਕੇ ਚੁੱਪ ਕਰ ਜਾਓਗੀਆਂ।
ਤੇਰੀ ਮੰਮੀ ਨੂੰ ਫੜ ਦਿੰਨੀ ਆ।
ਆ ਲੈ। ਵੇਖ ਲਓ, ਇਹ ਕੀ ਇੱਕ ਦੂਜੇ ਨੂੰ ਫੁੱਲ ਦੇਈ ਜਾਂਦੀਆਂ ਅੱਕ ਥੱਕ ਕੇ। ਵੇਖੋ ਜੀ, ਕਿਸੇ ਦੇ ਕੰਮ ਆਉਣਾ ਚਾਹੀਦਾ, ਨਹੀਂ ਤਾਂ ਸਭ ਕੁਝ ਸੜ ਕੇ ਸੁਆਹ ਹੋ ਜਾਂਦਾ। ਬਿਲਕੁਲ ਜੀ, ਅੱਛੀ ਡਰੈਸ ਪਹਿਨੀ ਹੈ ਮੈंने ਡਰੈਸ ਤੋਂ। ਹਾਈ ਮੋਮ।
ਇਧਰ ਸਾਈਡ ਤੋਂ ਵੀਡੀਓ ਬਣਾ ਦੇ।
ਵੇਖਾਂ ਵੇਖਾਂ ਕੀ ਲੱਛਣ ਫੜੇ ਇਹਨਾਂ ਨੇ। ਵੇਖਾਂ ਵੇਖਾਂ ਕਹਾਂ ਜਾ ਰਹੇ ਆ ਲੋਗ। ਲੋਕ ਜੀ ਆ ਦੇਖੋ, ਸਿਰ ਤੇ ਪਰਾਂਤਾਂ ਚੱਕ ਕੇ ਜਾ ਰਹੇ ਆ ਪ੍ਰਸ਼ਾਦ ਵੰਡਣ। ਹੋ ਗਿਆ ਕੰਮ ਐਂਡ, ਫਤਿਹ। ਓ ਮੇਰੀ ਗੱਲ ਸੁਣੋ। ਠੀਕ ਆ ਜੀ। ਤਿੰਨ ਸੌ, ਸਾਢੇ ਤਿੰਨ ਸੌ ਜਾਣਾ ਦੇਖੀ ਜਾਂਦਾ ਹੈ। ਡਬਲ ਟੈਪ ਕਰ ਦਿਓ ਜੀ, ਸੌ ਲਾਈਕ ਕਰ ਦਿਓ ਦਵਾ ਦਵ, ਦੋ ਚਾਰ ਹੀ ਘੱਟ ਰਹਿ ਗਿਆ। ਹਾਂ, ਆਉਣਾ ਹੈ। ਤੁਹਾਡੀ ਬਕਵਾਸ ਸਾਰੇ ਸੁਣ ਰਹੇ ਆ। ਸਾਢੇ ਤਿੰਨ ਸੌ। ਹੇ ਠੰਡ ਹੋ ਗਈ ਆ। ਵੇਲਾ ਨਜ਼ਾਰਾ ਸੀ ਜੇ ਰਾਤ ਰਹਿਣੀ ਹੁੰਦੀ ਨਾ ਇਹ ਵੇਲੇ। ਹਾਂ, ਆਹ ਵੇਲੇ ਨਜ਼ਾਰਾ ਸੀ। ਉਹ ਚਾਰ ਸੌ ਵੀਹ, ਬਹੁਤ ਅੱਛ- ਅੱਛੇ ਚਾਰ ਸੈਂ ਚਾਰ ਸੈਂਚੁਰੀਆਂ ਪਾਰ ਕਰ ਦਿੱਤੀਆਂ। ਮੈਨੂੰ ਉਹਨਾਂ ਕੋਲ ਜਾਣ ਦੋ। Let me go, let me go. Let them wait for me. मैं तो बेटा बहुत पसीना आ रहा है। कोई बात नहीं, अच्छा है। दाग अच्छे हैं की तरह पसीना अच्छा है।
ਮੇਰਾ ਤਾਂ ਪਤਾ ਨਹੀਂ, ਪੈਰ, ਲੱਤਾਂ, ਗੋਡੇ, ਸਭ ਕੁਛ। ਮੇਰਾ ਫੋਨ ਵੀ ਵਿਚਾਰਾ ਦੁਖਣ ਲੱਗ ਗਿਆ। ਹੈਲੋ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਜੀ ਫਤਿਹ। शकल दिखाऊं? शकल में क्या रखा है ब्रो? आप लोगों को देखो, बहुत ही अच्छे, बहुत ही बढ़िया, सुंदर सुंदर माहौल देखो। ਆ ਜਾਓ ਜੀ, ਆ ਜਾਓ, ਪ੍ਰਸ਼ਾਦ ਪਵਾਓ ਕਿਰਾਂ ਦੀ। ਨੀ ਭੈਣੇ, ਜਿਹੜੇ ਪਿੰਡ ਤੁਸੀਂ ਨਹੀਂ ਗਏ, ਅਸੀਂ ਉਸ ਪਿੰਡੋਂ ਆਈਆਂ। ਹੋਰ ਆਓ।
ਨਾਨਕੇ ਉਸ ਪਿੰਡੋਂ ਆਏ ਜਿੱਥੇ ਚੱਲੀ।
ਆਓ, ਸਤਿ ਸ੍ਰੀ ਅਕਾਲ। ਹਾਂ, ਹੋਰ ਸਤਿ ਸ੍ਰੀ ਅਕਾਲ ਜੀ, ਕੰਗ੍ਰੈਚੁਲੇਸ਼ਨਸ। Thank you.
ਨਾਨਕੇ ਉਸ ਪਿੰਡੋਂ ਆਏ ਜਿੱਥੇ ਚੱਲੀ ਵੀ ਨਹੀਂ। ਅਸੀਂ ਨਾਨਕੇ ਨੂੰ ਫੀਲ ਕਰਦੇ ਆ।
ਸਤਿ ਸ੍ਰੀ ਅਕਾਲ ਚਾ, ਵਧਾਈਆਂ।
ਸੋਨੇ ਵਧਾਈਆਂ।
ਤੂੰ ਤਾਂ ਲੇਟ ਹੋ ਗਿਆ।
ਉਹਦਾ ਟਾਈਮ ਲੱਗ ਗਿਆ।
ਇੱਥੇ ਗਈ ਨਹੀਂ, ਉਹ ਜੂਸ ਪੀ ਕੇ ਮੌਜਾਂ ਮੇਰੀ ਬੁੱਕਰੀ ਪਰਮੀ ਦੀ ਬੁੱਕਰੀ ਬੈਠੀ ਸੀ, ਉਹਦਾ ਭੋਰਾ ਵੀ ਨਹੀਂ ਹੋ ਕੀਤਾ। ਮੈਂ ਹੁਣ ਜਦ ਕੇ ਮਗਰ ਰੋਂਦੀ ਹੋ।
ਮੈਂ ਕਹਿਣਾ ਬਾਈ ਆਏ ਹੱਥ ਜੇ ਕਰੇ ਹੋਏ, ਮੈਂ ਕਹਿਣਾ ਰੋਂਦੀ ਨਹੀਂ।
ਨਹੀਂ, ਕਹਿੰਦਾ ਸੀ ਉਹ ਆ ਗਿਆ, ਮੈਨੂੰ ਸੀ ਸੀ ਉਹ ਆ ਗਿਆ ਕਹਿੰਦਾ।
ਇਹ ਨਾ ਠੰਡਾ ਹੋ ਗਿਆ ਦੋਨਾਂ ਨੂੰ।
ਬਾਈ, ਇਹਨਾਂ ਨੇ ਇਹਨਾਂ ਨੇ ਇੰਨੇ ਥਾਂ ਤੇ ਠੰਡੇ ਕੈਂਸਲ ਕਰਾਏ। ਹਾਂ, ਆਪ ਦੂਜਿਆਂ ਦੀ ਖੁੰਬ ਟੱਪ ਦਿੰਦੀਆਂ ਸੀ, ਪਹਿਲਾਂ ਹੀ ਨਹੀਂ ਪੀਣਾ। ਹਾਂ, ਹੋਰ ਕੀ।
ਆ ਆ ਜਾ ਕੇ।
ਫਿਰ ਸਰਪੰਚ। ਹਾਂ, ਨਹੀਂ, ਬਸ ਜਾਣਾ ਹੀ ਹੈ।
ਲਾਸਟ।
ਇਹਨਾਂ ਹੀ ਮੋਕ ਪਈ ਜਾਂਦੀ ਹੈ।
ਬਹਿ ਜਾ ਹੁਣ।